ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my YouTube channel. ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਇਸ ਟਾਈਮ ਮੈਂ ਬ੍ਰਾਈਟ ਤੋਂ ਮਾਊਂਟ ਬਿਊਟੀ ਜਾ ਰਿਹਾ ਹਾਂ। ਮੈਂ ਪਿਛਲੇ ਵਲੌਗ ਵਿੱਚ ਤੁਹਾਨੂੰ ਬ੍ਰਾਈਟ ਵਿਖਾਇਆ ਸੀ। ਉਮੀਦ ਕਰਦਾ ਕਿ ਉਹ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇਕਰ ਤੁਸੀਂ ਉਹ ਵਲੌਗ ਨਹੀਂ ਦੇਖਿਆ ਤਾਂ ਜਰੂਰ ਵੇਖਿਓ ਤੇ ਮੇਰੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਜਰੂਰ ਕਰਿਓ। ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਮਾਊਂਟ ਬਿਊਟੀ ਤੇ ਮਾਊਂਟ ਬਿਊਟੀ ਦੇ ਨਾਲ ਲੱਗਦੇ ਕੁਝ ਏਰੀਆ ਦਿਖਾਊਂਗਾ, ਜਿਹੜੇ ਕਿ ਕਾਫੀ ਲੋਕਾਂ ਨੂੰ ਨਹੀਂ ਪਤਾ, ਤੇ ਉਹਨਾਂ ਬਾਰੇ ਪ੍ਰੋਪਰ ਇਨਫੋਰਮੇਸ਼ਨ ਦਊਂਗਾ। ਸੋ ਗੱਲ ਕਰਦੇ ਹਾਂ ਮਾਊਂਟ ਬਿਊਟੀ ਦੀ, ਜਿੱਥੇ ਕਿ ਹੁਣ ਆਪਾਂ ਚੱਲੇ ਹਾਂ। ਜੇਕਰ ਇਸ ਦੀ ਪੋਪੂਲੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਇਸ ਦੀ ਪੋਪੂਲੇਸ਼ਨ ਅਰਾਊਂਡ ਇੱਕ ਹਜ਼ਾਰ ਦੱਸੀ ਜਾਂਦੀ ਹੈ। ਇਹ ਟਾਊਨ ਹੈ ਤਾਂ ਛੋਟਾ ਆ, ਪਰ ਜੇਕਰ ਨੇਚਰ ਬਿਊਟੀ ਦੀ ਗੱਲ ਕੀਤੀ ਜਾਵੇ ਤਾਂ ਇਹ ਟਾਊਨ ਬਹੁਤ ਹੀ ਸੋਹਣੀ ਲੋਕੇਸ਼ਨ ਤੇ ਹੈ। ਇਹ ਟਾਊਨ ਕੈਂਪਿੰਗ, ਟਰੈਕਿੰਗ, ਪਿਕਨਿਕ ਲਈ ਬੈਸਟ ਮੰਨਿਆ ਜਾਂਦਾ। ਜਿਨ੍ਹਾਂ ਲੋਕਾਂ ਨੂੰ ਨੇਚਰ ਬਿਊਟੀ ਪਸੰਦ ਹੈ ਤਾਂ ਮੈਂ ਰეკਮੈਂਡ ਕਰੂੰਗਾ ਕਿ ਉਹ ਇੱਥੇ ਆਪਣਾ ਥੋੜਾ ਟਾਈਮ ਜ਼ਰੂਰ ਬਿਤਾਉਣ। ਜੀ ਫਰੈਂਡਸ, ਅਸੀਂ ਮਾਊਂਟ ਬਿਊਟੀ ਪਹੁੰਚ ਚੁੱਕੇ ਹਾਂ ਤੇ ਅਰਾਊਂਡ ਇੱਕ ਵੱਜ ਗਏ ਆ ਦੁਪਹਿਰ ਦੇ, ਤੇ ਤੁਸੀਂ ਦੇਖ ਸਕਦੇ ਹੋ ਇੱਥੋਂ ਦੀ ਵਾਈਬਸ ਵੀ। ਆ ਦੇਖੋ, ਇੱਕ ਰਿਵਰ ਹੈ ਤੇ ਇਹਦਾ ਫਲੋ ਦੇਖੋ ਕਿੰਨਾ ਪਾਣੀ ਦਾ ਬਈ, ਬਹੁਤ ਜ਼ਿਆਦਾ ਫਲੋ ਹੈ। ਸੋ ਇਹ ਵੀ ਇੱਕ ਬਹੁਤ ਹੀ ਵਧੀਆ ਡੈਸਟੀਨੇਸ਼ਨ ਹੈ, ਜੇਕਰ ਕੋਈ ਟਰੈਵਲ ਕਰ ਰਿਹਾ ਫਾਲਸ ਕ੍ਰੀਕ ਜਾਂ ਫਿਰ ਮਾਊਂਟ ਹੋਥਮ ਤੇ ਜ਼ਰੂਰ ਇੱਥੇ ਸਟੇ ਕਰਕੇ ਜਾਵੇ। ਇਹ ਬਹੁਤ ਹੀ ਸੋਹਣੀ ਜਗ੍ਹਾ ਆ। ਇੱਥੇ ਤੁਹਾਨੂੰ ਦੂਰ ਤੁਹਾਨੂੰ ਦਿਖਦੇ ਹੋਣੇ ਆ ਆ ਪਹਾੜ ਜੇ, ਉਹਦੇ ਉੱਤੇ ਸਨੋ ਪਈ ਹੋਈ ਹੈ, ਤੇ ਇਹ ਫਾਲਸ ਕ੍ਰੀਕ ਹੈ ਜੀ ਇੱਥੇ। ਤੇ ਇਹ ਬਹੁਤ ਹੀ ਜ਼ਿਆਦਾ ਵੱਡੀ ਪਾਰਕ ਹੈ। ਤੁਸੀਂ ਇੱਥੇ ਆਣ ਕੇ ਬਾਰਬੀਕਿਊ ਕਰ ਸਕਦੇ ਹੋ, ਪਲੇ ਕਰ ਸਕਦੇ ਹੋ ਆਪਣੇ ਬੱਚਿਆਂ ਨਾਲ, ਤੇ ਉਹਨਾਂ ਨੂੰ ਕਾਫੀ ਕਾਫੀ ਇੱਥੇ ਮਜ਼ਾ ਆਊਗਾ। ਇੱਥੇ ਜੇਕਰ ਕੈਬਿਨ ਤੁਸੀਂ ਰੈਂਟ ਤੇ ਲੈਣੇ ਆ ਤੇ ਇਹ ਵੀ ਤੁਹਾਨੂੰ ਮਿਲ ਜਾਣਗੇ। ਜਿੱਦਾਂ ਕਿਸੇ ਨੇ ਕੈਂਪਿੰਗ ਕਰਨੀ ਆ, ਕੁਛ ਕਰਨਾ, ਤੁਸੀਂ ਆ ਸਕਦੇ ਹੋ ਇੱਥੇ। ਤੇ ਇਹ ਆਪਣੇ 'ਚ ਹੀ ਇੱਕ ਅਲੱਗ ਬਿਊਟੀ ਹੈ ਜੀ। ਪਤਾ ਨਹੀਂ ਇਹਦਾ ਮਾਊਂਟ ਬਿਊਟੀ ਸ਼ਾਇਦ ਇਸ ਕਰਕੇ ਨਾਮ ਪਿਆ। ਇਹ ਪਹਾੜਾਂ ਦੇ ਵਿੱਚ ਇੱਕ ਨਾ ਬਹੁਤ ਹੀ ਸੋਹਣਾ ਇੱਕ ਟਾਊਨ ਹੈ, ਇੱਕ ਪੁਰਾਣਾ ਟਾਊਨ ਹੈ। ਇੱਥੇ ਤੁਸੀਂ ਜ਼ਰੂਰ ਸਾਰੇ ਜਣੇ ਵਿਜ਼ਿਟ ਕਰੋ।
ਅਸੀਂ ਇੱਕ ਨਵੀਂ ਜਗ੍ਹਾ ਤੇ ਪਹੁੰਚ ਗਏ ਹਾਂ ਜੀ। ਇਹ Mount Beauty ਦੀ ਇੱਕ ਲੇਕ ਡੈਸਟੀਨੇਸ਼ਨ ਹੈ ਜੀ। ਇਹ ਐਕਚੁਅਲ 'ਚ ਇੱਕ ਪਿਕਨਿਕ ਸਪੋਟ ਹੈ। ਮੈਂ ਤੁਹਾਨੂੰ ਦਿਖਾਊਗਾ, ਤੁਸੀਂ ਪਹਿਲੇ ਬਿਊਟੀ ਦੇਖੋ। ਦੇਖੋ, ਇਹ ਐਕਚੁਅਲ 'ਚ ਇੱਥੇ ਇੱਕ ਵਾਲੀਬਾਲ ਨੈਟ ਵਗੈਰਾ ਖੇਡਣ ਨੂੰ ਵੀ ਬਣਾਇਆ ਗਿਆ ਹੈ। ਤੇ ਤੁਸੀਂ ਆਹ ਦੇਖੋ, ਇੱਥੇ ਕਿੰਨੇ ਲੋਕੀ ਆਏ ਹੋਏ ਨੇ ਪਿਕਨਿਕ ਕਰਨ। ਇੱਥੇ ਬਾਰਬੀਕਿਊ ਫੈਸਿਲਿਟੀ, ਬੱਚਿਆਂ ਦੇ ਝੂਲੇ, ਸਾਰਾ ਕੁਝ ਅਵੇਲੇਬਲ ਹੈ। ਤੇ ਇੱਥੇ ਪਾਰਕਿੰਗ ਨੂੰ ਵੀ ਕਾਫੀ ਸਪੇਸ ਮਿਲ ਜਾਂਦੀ ਹੈ। ਦੇਖੋ ਕਿੰਨੀਆਂ ਗੱਡੀਆਂ ਅੱਜ ਪਾਰਕਿੰਗ ਨੂੰ ਲੱਗੀਆਂ। ਅੱਜ ਸੰਡੇ ਹੈ ਤੇ ਲੋਕੀ ਫੁੱਲ ਇੰਜੋਏ ਕਰ ਰਹੇ ਹੈ। ਤੁਸੀਂ ਦੇਖ ਸਕਦੇ ਹੋ, ਫੂਡ ਬਣਾ ਰਹੇ ਆ, ਫੂਡ ਪ੍ਰਿਪੇਅਰ ਕਰ ਰਹੇ ਆ, ਉਧਰ ਬੱਚੇ ਖੇਡ ਰਹੇ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਹੈ ਜੀ ਤੇ ਕਿੰਨੇ ਵਧੀਆ ਇੱਕ ਪ੍ਰੋਪਰ ਵੇ ਨਾਲ ਇਹਨੂੰ ਐਸਟੈਬਲਿਸ਼ ਕੀਤਾ ਗਿਆ ਇੱਥੇ। ਤੇ ਝੂਲੇ ਦੇਖੋ ਕਿੰਨੇ ਫੈਂਸੀ ਐਂਡ ਡਿਫਰੈਂਟ ਟਾਈਪ ਦੇ ਝੂਲੇ ਹੈ ਤੇ ਐਂਡ ਬੱਚੇ ਪੂਰਾ ਪੂਰਾ ਫਨ ਕਰ ਰਹੇ ਇੱਥੇ। ਇਸ ਟਾਊਨ ਦੇ ਨੀਅਰ ਬਾਏ ਤੁਹਾਨੂੰ ਕਾਫੀ ਲੁੱਕਆਊਟ ਪੁਆਇੰਟ ਦੇਖਣ ਨੂੰ ਮਿਲਣਗੇ ਤੇ ਮੈਂ ਤੁਹਾਨੂੰ ਇਹੀ ਰეკਮੈਂਡ ਕਰੂੰਗਾ ਕਿ ਤੁਸੀਂ ਹਰੇਕ ਲੁੱਕਆਊਟ ਪੁਆਇੰਟ ਨੂੰ ਜ਼ਰੂਰ ਵੇਖ ਕੇ ਜਾਓ। ਐਟਲੀਸਟ ਪੰਜ ਜਾਂ ਦਸ ਮਿੰਟ ਉੱਥੇ ਸਪੈਂਡ ਜ਼ਰੂਰ ਕਰਕੇ ਜਾਵੋ, ਕਿਉਂਕਿ ਇਹ ਲੁੱਕਆਊਟ ਪੁਆਇੰਟ ਇਹ ਪ੍ਰੋਪਰ ਇੱਕ ਟਾਊਨ ਦੀ ਬਿਊਟੀ ਨੂੰ ਦਿਖਾਉਂਦੇ ਆ, ਜਿਹੜਾ ਕਿ ਤੁਹਾਨੂੰ ਬਹੁਤ ਹੀ ਰੀਅਲੀ ਬਹੁਤ ਹੀ ਸੋਹਣਾ ਲੱਗੂਗਾ।
ਹਾਂਜੀ, ਹੁਣ ਅਸੀਂ ਆਪਣੀ ਨਵੀਂ ਡੈਸਟੀਨੇਸ਼ਨ ਤੇ ਪਹੁੰਚ ਗਏ ਹਾਂ। ਪਹਿਲੇ ਤੁਹਾਨੂੰ ਮੈਂ Mount Beauty ਦਿਖਾਇਆ, ਉਹ ਬੜਾ ਸੋਹਣਾ ਹੈ। ਇਹ Mount Beauty ਤੋਂ ਅੱਗੇ ਜਾ ਕੇ ਅਰਾਊਂਡ Mount Beauty ਤੋਂ ਵੀਹ ਮਿੰਟਸ ਦੀ ਡਰਾਈਵ ਹੈ। ਇਹ ਇਹ ਵੀ ਇੱਕ ਬਹੁਤ ਹੀ ਸੋਹਣਾ ਛੋਟਾ ਜਿਹਾ ਟਾਊਨ ਹੈ, ਇਹਨੂੰ ਮਾਊਂਟ ਬੋਂਗੋਂਗ ਕਹਿੰਦੇ ਆ। ਇਹ ਜਿੱਦਾਂ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇੱਥੇ ਇੱਕ ਜਿੱਦਾਂ ਲੇਕ ਹੈਗੀ ਹੈ। ਹੁਣ ਤਾਂ ਇੱਥੇ ਪਾਣੀ ਦਾ ਲੈਵਲ ਬਹੁਤ ਘੱਟ ਹੈ, ਬਟ ਇੱਥੇ ਕਈ ਵਾਰ ਪਾਣੀ ਦਾ ਲੈਵਲ ਇੰਨਾ ਹੁੰਦਾ। ਉੱਥੇ ਇੱਕ ਛੋਟਾ ਜਿਹਾ ਮਿੰਨੀ ਡੈਮ ਹੈ, ਤੁਸੀਂ ਦੇਖ ਸਕਦੇ ਹੋ ਆਪਣੀ ਵੀਡੀਓ ਦੇ ਵਿੱਚ। ਤੇ ਇੱਥੇ ਕਾਫੀ ਲੋਕ ਆਏ ਹੋਏ ਨੇ ਤੇ ਕਾਫੀ ਇੰਜੋਏ ਕਰ ਰਹੇ, ਕੁਝ ਲੋਕ ਫਿਸ਼ਿੰਗ ਕਰ ਰਹੇ ਹੈ। ਤੇ ਇਹ ਵੀ ਇਹਨੂੰ ਵੀ ਜ਼ਰੂਰ ਇੱਕ ਵਾਰ ਐਕਸਪਲੋਰ ਜ਼ਰੂਰ ਕਰੋ ਤੇ ਮੈਂ ਇਹ ਸੁਜੈਸਟ ਕਰੂੰਗਾ ਕਿ ਤੁਸੀਂ ਇੱਥੇ ਆਣ ਕੇ ਥੋੜ੍ਹਾ ਜਿਹਾ ਟਾਈਮ ਜ਼ਰੂਰ ਬਿਤਾਓ। ਅਸੀਂ ਆਪਣੀ ਤੀਸਰੀ ਡੈਸਟੀਨੇਸ਼ਨ ਤੇ ਪਹੁੰਚ ਗਏ ਹਾਂ, ਜਿਹੜੀ ਕਿ ਹੈਗੀ ਹੈ ਫੈਂਟਰਫਾਲ ਵਾਕਸ। ਤੇ ਤੁਸੀਂ ਜਿੱਦਾਂ ਪਿਕਚਰ ਦੇ ਵਿੱਚ ਦੇਖ ਹੀ ਸਕਦੇ ਹੋ, ਇਹ ਅਰਾਊਂਡ ਸੱਤ ਸੌ ਮੀਟਰ ਦੀ ਵਾਕ ਹੈ। ਤੇ ਮੈਂ ਪ੍ਰੈਫਰ ਕਰੂੰਗਾ ਜਿਹੜਾ ਬੰਦਾ ਫਿੱਟ ਹੈ ਉਹੀ ਇਹ ਵਾਕ ਕਰੇ, because ਇਹ ਕਾਫੀ ਸਟੀਪ ਹੈ। ਤੇ ਇਹ ਵਾਕ ਸੱਤ ਸੌ ਮੀਟਰ ਦੀ ਮੈਂ ਤੁਹਾਨੂੰ ਪੂਰੀ ਵੀਡੀਓਜ਼ ਦੇ ਵਿੱਚ ਦਿਖਾ ਨਹੀਂ ਸਕਦਾ, ਮੈਂ ਕੁਛ ਕੁਛ ਪੁਆਇੰਟ ਤੁਹਾਨੂੰ ਦਿਖਾਊਂਗਾ ਤੇ ਐਂਡ ਤੇ ਆਣ ਕੇ ਇਹਦਾ ਜਿਹੜਾ ਫਾਲਸ ਹੈਗਾ ਉਹਦੇ ਮੈਂ ਪ੍ਰੋਪਰ ਤੁਹਾਨੂੰ ਵਿਊ ਦਊਂਗਾ। ਇੱਥੇ ਨੀਅਰ ਬਾਏ ਤੁਹਾਨੂੰ ਕਾਫੀ ਵਾਟਰਫਾਲ ਲੋਕੇਸ਼ਨਸ ਵੀ ਮਿਲੂਗੀਆਂ ਤੇ ਹਰੇਕ ਨੂੰ ਕਵਰ ਕਰਨਾ ਤਾਂ ਕਾਫੀ ਡਿਫੀਕਲਟ ਹੁੰਦਾ, ਕਿਉਂਕਿ ਇੱਥੇ ਕਾਫੀ ਲੰਬੀ ਟਰੈਕਿੰਗ ਹੁੰਦੀ ਹੈ। ਤੇ ਮੈਂ ਇਹੀ ਰਿਕਮੈਂਡ ਕਰੂੰਗਾ ਕਿ ਤੁਸੀਂ ਗੂਗਲ 'ਤੇ ਪ੍ਰੋਪਰ ਸਰਚ ਮਾਰ ਕੇ ਇਹ ਲੋਕੇਸ਼ਨਸ ਦੇਖਣ ਜਾਓ ਤੇ ਵਾਟਰਫਾਲ ਦਾ ਆਨੰਦ ਮਾਣੋ। ਆਪਾਂ ਆਪਣਾ ਹਾਫ ਟਰੈਵਲ ਕਰ ਲਿਆ ਆਪਣਾ ਟਰੈਕ ਜੀ, ਤੇ ਹੁਣ ਇੱਥੇ ਇੱਕ ਛੋਟਾ ਜਿਹਾ ਵਿਊ ਆਊਗਾ। ਇੱਥੋਂ ਪਤਾ ਚੱਲਦਾ ਕਿ ਅਸੀਂ ਆਪਣਾ ਹਾਫ ਰਸਤਾ ਜਿਹੜਾ ਵੀ ਅੱਧਾ ਰਸਤਾ ਆਪਣਾ ਪਾਰ ਕਰ ਲਿਆ। ਤੇ ਇੱਥੇ ਤੁਸੀਂ ਦੇਖੋ ਐਜ਼ ਏ ਵਿਊ ਤੁਸੀਂ ਦੇਖ ਸਕਦੇ ਹੋ, ਕਾਫੀ ਹੈਗਾ ਪ੍ਰੈਸ਼ਰ ਪਾਣੀ ਦੇ ਵਿੱਚ ਜੀ। ਤੇ ਅੱਗੇ ਉਹ ਤੁਹਾਨੂੰ ਸ਼ਾਇਦ ਇਹਦੇ ਵਿੱਚ ਦਿਖੇ ਨਾ ਪ੍ਰੋਪਰ, ਬਟ ਛੋਟਾ ਜਿਹਾ ਦਿਖਦਾ ਹੋਣਾ ਉੱਪਰ ਫਾਲਸ। ਆਪਾਂ ਉੱਥੇ ਤੱਕ ਜਾਣਾ ਤੇ ਅਰਾਊਂਡ I think ਚਾਰ ਸੌ ਮੀਟਰ ਹੋਰ ਹੋਣਾ। ਤੇ let's go, ਇਸ ਤੋਂ ਪਹਿਲੇ ਕਿ ਆਪਾਂ ਲੇਟ ਹੋਈਏ ਤੇ ਸ਼ਾਮ ਵੀ ਹੋਣ ਵਾਲੀ ਹੈ, ਤੇ ਆਪਾਂ ਚੱਲਦੇ ਹਾਂ ਜੀ। ਚਲੋ ਚੱਲੀਏ। ਸਾਹ ਪੂਰਾ ਚੜ੍ਹਿਆ ਹੋਇਆ ਜੀ, ਦੱਸ ਨਹੀਂ ਸਕਦਾ। ਤੇ ਤੁਸੀਂ ਇਹ ਦੇਖ ਹੀ ਸਕਦੇ ਹੋ, ਤਾਂਹੀਓ ਮੈਂ ਪ੍ਰੈਫਰ ਕਰੂੰਗਾ ਜਿਹੜੇ ਟਰੈਕਿੰਗ ਕਰ ਸਕਦੇ ਉਹੀ ਕਰਨ, ਸਿਆਣੇ ਬੰਦੇ ਤਾਂ ਜ਼ਰੂਰ ਨਾ ਆਉਣ, ਠੀਕ ਹੈ ਨਾ ਜੀ। ਫੀਲਿੰਗ ਤੁਹਾਨੂੰ ਐਂ ਵਧੀਆ ਆਊਗੀ ਜਿੱਦਾਂ ਤੁਸੀਂ ਜੰਗਲ ਦੇ ਵਿੱਚ ਘੁੰਮਦੇ ਹੁੰਦੇ ਆ। ਬਟ ਇੱਦਾਂ ਦਾ ਕੋਈ ਖਤਰਾ ਨਹੀਂ ਹੈ ਇੱਥੇ ਜਾਨਵਰਾਂ ਦਾ ਕਿ ਤੁਹਾਨੂੰ ਕੋਈ ਕੋਈ ਖਤਰਨਾਕ ਜਾਨਵਰ ਜਾਂ ਫਿਰ ਕੁਛ ਮਿਲੂਗਾ। ਬਟ ਹਾਂ, ਸਨੇਕਸ ਵਗੈਰਾ ਦਾ ਜ਼ਰੂਰ ਧਿਆਨ ਰੱਖਿਓ, ਇੱਥੇ ਆਸਟ੍ਰੇਲੀਆ ਦੇ ਵਿੱਚ ਕਾਫੀ ਖਤਰਨਾਕ ਹੁੰਦੇ ਆ।
ਸੋ ਆਪਾਂ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਚੁੱਕੇ ਹਾਂ। ਤੁਹਾਨੂੰ ਸਾਊਂਡ ਤੋਂ ਤਾਂ ਪਤਾ ਲੱਗ ਹੀ ਗਿਆ ਹੋਣਾ ਕਿ ਆਪਾਂ ਪਹੁੰਚ ਚੁੱਕੇ ਹਾਂ ਜੀ ਇੱਥੇ। ਤੇ ਮੇਰਾ ਤਾਂ ਸਾਹ ਚੜ੍ਹ ਗਿਆ ਇੱਥੇ ਆਂਦੇ ਆਂਦੇ ਸੱਤ ਸੌ ਮੀਟਰ ਦਾ, ਪਰ ਬੜੀ ਔਖੀ ਚੜ੍ਹਾਈ ਹੈ ਜੀ ਇੱਥੇ। ਤੇ ਮੇਰਾ ਤਾਂ ਚਲੋ, ਪਰ ਇੱਥੇ ਪਹੁੰਚ ਚੁੱਕੇ ਹਾਂ, ਪਰ ਜੋ ਮੈਂ ਵਿਊ ਦੇਖਿਆ, ਇਹ ਵਿਊ ਦੇਖਣ ਤੋਂ ਬਾਅਦ ਤਾਂ ਮੇਰੀ ਸਾਰੀ ਥਕਾਨ ਉਤਰ ਗਈ ਹੈ। ਚਲੋ let's go, ਤੁਹਾਨੂੰ ਵਿਊ ਦਿਖਾਉਂਦੇ ਹਾਂ। ਜਿਵੇਂ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਸੋਹਣਾ ਵਿਊ ਹੈ ਜੀ। ਮੇਰੀ ਤਾਂ ਪੂਰੀ ਥਕਾਨ ਉਤਰ ਗਈ ਹੈ। ਤੇ ਤੁਸੀਂ ਦੇਖੋ ਕਿੰਨਾ ਕਿੰਨਾ ਜ਼ਿਆਦਾ ਪ੍ਰੈਸ਼ਰ ਆ ਪਾਣੀ ਦਾ, ਐਨ ਪੂਰਾ ਜਿੱਦਾਂ ਇੱਦਾਂ ਲੱਗਦਾ ਜਿੱਦਾਂ ਦੁੱਧ ਡੁੱਲ ਰਿਹਾ ਹੁੰਦਾ ਪਹਾੜਾਂ ਤੋਂ। ਕਿੰਨੇ ਕਿੰਨੀ ਵਧੀਆ ਵਾਈਬਸ ਹੈ ਜੀ ਦੇਖੋ। ਤੇ ਐਨ ਪੂਰਾ ਜਿੱਦਾਂ ਫੋਰੈਸਟ ਏਰੀਆ ਹੁੰਦਾ, ਦੇਖੋ ਪੂਰਾ ਜੰਗਲ ਆ, ਕੋਈ ਬੰਦਾ ਨਹੀਂ ਹੈ, ਕੋਈ ਕੁਛ ਨਹੀਂ ਹੈ, ਬਟ ਇਹ ਇੱਕ ਲੁੱਕ ਆਊਟ ਹੈ, ਤੁਸੀਂ ਇੱਥੇ ਵਿਜ਼ਿਟ ਜ਼ਰੂਰ ਕਰ ਸਕਦੇ ਹੋ। ਦੇਖੋ ਇਹ ਸਪੈਸ਼ਲ ਲੋਕਾਂ ਲਈ ਬਣਾਇਆ ਹੁੰਦਾ ਲੁੱਕ ਆਊਟ, ਪ੍ਰੋਪਰ ਇਹਨਾਂ ਨੇ ਕੀਤਾ ਹੋਇਆ, ਹੈਜ ਕੀਤੀ ਹੋਈ ਹੈ ਤਾਂ ਕਿ ਕੋਈ ਬੱਚਾ ਅੱਗੇ ਨਾ ਜਾਵੇ। ਤੇ ਤੁਸੀਂ ਆ ਸਕਦੇ ਆਪਣੇ ਬੱਚਿਆਂ ਨੂੰ ਲੈ ਕੇ, ਇਸ ਦੇ ਵਿੱਚ ਕੋਈ ਨਹੀਂ ਹੈ, ਬਟ ਟਰੈਕਿੰਗ ਦਾ ਥੋੜ੍ਹਾ ਧਿਆਨ ਨਾਲ। ਬਾਕੀ ਤੁਸੀਂ ਲੁੱਕ ਨੂੰ, ਵਿਊ ਨੂੰ ਇੰਜੋਏ ਕਰੋ। ਹਾਂਜੀ, ਮੈਂ ਫੈਂਟਰ ਫੋਲਸ ਤੋਂ ਆ ਚੁੱਕਾ ਜੀ। ਤੁਹਾਨੂੰ ਮੈਂ ਫੈਂਟਰ ਫੋਲਸ ਦੇ ਪ੍ਰੋਪਰ ਵਿਊ ਦਿਖਾਏ ਆ। ਤੁਹਾਨੂੰ ਜੇ ਵਧੀਆ ਲੱਗੇ ਹੋਣ ਤਾਂ ਜ਼ਰੂਰ ਕਮੈਂਟ ਤੇ ਲਾਈਕ ਜ਼ਰੂਰ ਕਰਿਓ। ਤੇ ਅੱਜ ਆਪਾਂ ਤਿੰਨ ਡੈਸਟੀਨੇਸ਼ਨ ਕਵਰ ਕੀਤੀਆਂ, Mount Beauty, ਮਾਊਂਟ ਬੋਂਗੋਂਗ ਤੇ ਫੈਂਟਰ ਫੋਲਸ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਜੇਕਰ ਤੁਹਾਨੂੰ ਇਹ ਵਧੀਆ ਲੱਗੀ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜਾਂ ਕਮੈਂਟ ਜ਼ਰੂਰ ਕਰਿਓ। ਤੇ ਜਿਹੜੇ ਮੇਰੇ ਨਵੇਂ ਵੀਰ ਹੈਗੇ ਆ ਉਹ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ, ਤੇ ਤਾਂ ਜੋ ਮੈਂ ਤੁਹਾਨੂੰ ਹੋਰ ਅਗਲਾ ਵਲੋਗ ਦੱਸ ਸਕਾਂ, ਵਧੀਆ ਵਧੀਆ ਤੁਹਾਨੂੰ ਡੈਸਟੀਨੇਸ਼ਨ ਘੁਮਾ ਸਕਾਂ। ਤੇ ਤੁਹਾਡਾ ਹੀ ਸਾਥ ਸਾਨੂੰ ਇੱਥੇ ਤੱਕ ਲੈ ਕੇ ਆਂਦਾ, ਸਾਨੂੰ ਹਿੰਮਤ ਪ੍ਰਦਾਨ ਕਰਦਾ। ਤੇ ਪਲੀਜ਼ ਮੈਂ ਇਹੀ ਕਹੂੰਗਾ ਤੇ ਇਹਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਤੇ thanks for watching.